ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ।
ਸੈਭੰ।
ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਜੁੜੇ ਹੋਏ ਹਾਂ ਗੁਰਬਾਣੀ ਨੂੰ ਪੜ੍ਹਨ ਵਾਸਤੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੀ ਇਹ ਦੇਣ ਆ ਜੋ ਸਾਨੂੰ ਗੁਰਬਾਣੀ ਦੀ ਦਾਤ ਮਿਲੀ ਹੈ। ਉਸ ਤੋਂ ਪਹਿਲਾਂ ਜੋ ਦੋ ਤਰ੍ਹਾਂ ਦੇ ਗ੍ਰੰਥ ਹੁੰਦੇ ਸੀ, ਇੱਕ ਸੰਸਕ੍ਰਿਤ ਵਿੱਚ ਤੇ ਇੱਕ ਫਾਰਸੀ ਵਿੱਚ। ਉਹਨਾਂ ਨੂੰ ਸਿਰਫ ਉਹ ਪੜ੍ਹ ਸਕਦੇ ਸੀ ਜਿਨ੍ਹਾਂ ਦਾ ਕਿੱਤਾ ਸੀ। ਗੁਰੂ ਨਾਨਕ ਦੇਵ ਜੀ ਨੇ ਸਾਡੀ ਬੋਲੀ ਦੇ ਵਿੱਚ ਜਿੱਥੇ ਉਹਨਾਂ ਨੇ ਗੁਰਬਾਣੀ ਲਿਖ ਕੇ ਸਾਨੂੰ ਦਿੱਤੀ, ਉੱਥੇ ਉਸ ਸਮੇਂ ਤੋਂ ਪਹਿਲਾਂ ਦੇ ਭਗਤਾਂ ਦੀ ਬਾਣੀ ਵੀ ਲਿਖ ਕੇ ਤੇ ਸਾਨੂੰ ਦਿੱਤੀ, ਜਿਹੜੇ 15 ਭਗਤ ਨੇ, ਤੇ ਉਹਨਾਂ ਦੀ ਬੜੀ ਕੁਰਬਾਨੀ ਹੈ। ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਦਿੱਤੇ ਹੋਏ ਉਪਦੇਸ਼ ਤੋਂ ਲਾਭ ਲਈਏ। ਹੁਣ ਅੱਗੇ ਇਹ ਹੈ ਮੂਲ ਮੰਤਰ, ਤੇ ਇਹਦੇ ਵਿੱਚ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦਾ ਵਿਸਤਾਰ ਅੱਗੇ ਦਿੱਤਾ ਗਿਆ। ਅੱਗੇ ਜਿਹੜੀ ਬਾਣੀ ਹੈ ਜਪ, ਇੱਥੇ ਉਸ ਬਾਣੀ ਦਾ ਨਾਮ ਹੈ ਜਪ। ਜਪ ਦਾ ਭਾਵ ਹੈ ਕਿ ਬਾਣੀ ਗਿਆਨ। ਇਸ ਬਾਣੀ ਵਿੱਚ ਗਿਆਨ ਹੈ ਤੇ ਇਸ ਨੂੰ ਧਿਆਨ ਵਿੱਚ ਵਸਾ ਕੇ ਤੇ ਅਮਲ ਵਿੱਚ ਲੈਣਾ। ਅੱਗੇ ਅਸੀਂ ਪੜ੍ਹਨ ਲੱਗੇ ਹਾਂ, ਪਿੱਛੇ ਬੋਲੋ। ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ।
ਨਾਨਕ।
ਹੋਸੀ।
ਹੋਸੀ।
ਭੀ ਸੱਚ।
ਭੀ ਸੱਚ।
ਇਹ ਜੋ ਲਗਾ ਮਾਤਰਾ ਨੇ ਗੁਰਬਾਣੀ ਦੇ ਵਿੱਚ, ਜਿਵੇਂ ਔਂਕੜ ਤੇ ਸਿਹਾਰੀ ਵਾਧੂ ਲੱਗੀ ਹੈ, ਇਹਨਾਂ ਦਾ ਭਾਵ ਹੁੰਦਾ ਇਹ ਜਾਂ ਅਰਥ ਕਰਨ ਵਾਸਤੇ, ਵਿਸਰਾਮ ਵਾਸਤੇ ਇਹ ਲਗਾਂ ਵਾਧੂ ਜਿਹੜੀਆਂ ਸਾਨੂੰ ਜਾਪਦੀਆਂ ਲੱਗੀਆਂ ਹੁੰਦੀਆਂ ਨੇ। ਨਾਨਕ ਲਫ਼ਜ਼ ਨਹੀਂ ਬੋਲਣਾ ਨਹੀਂ। ਨਾਨਕ ਲਫ਼ਜ਼ ਜਿਹੜਾ ਹੈ ਉਹਦੇ ਕੱਕਾ ਮੁਕਤਾ ਹੋਵੇ ਨਾ ਪਿੱਛੇ, ਧਿਆਨ ਰੱਖੋ ਇਹਨੂੰ, ਜਿਹੜੇ ਵੱਡੇ ਨੇ ਉਹ ਧਿਆਨ ਰੱਖਣ ਕਿ ਨਾਨਕ ਲਫ਼ਜ਼ ਜਿਹੜਾ ਕੱਕਾ ਮੁਕਤਾ ਨਾ, ਉੱਥੇ ਰੁਕਣਾ। ਹੁਣ ਉਹ ਅਸੀਂ ਬੋਰਡ ਦਾ ਵੀ ਇੰਤਜ਼ਾਮ ਕਰਾਂਗੇ। ਉਹਨੂੰ ਸੰਬੋਧਨ ਕਹਿੰਦੇ ਨੇ। ਸੰਬੋਧਨ ਸਮਝਦੇ ਹੋ?
ਸੰਬੋਧਨ ਕਿਸੇ ਨੂੰ, ਉਹ ਗੁਰੂ ਨਾਨਕ ਦੇਵ ਜੀ ਸੰਬੋਧਨ ਕਰਦੇ ਨੇ ਆਪਣੇ ਆਪ ਨੂੰ। ਤੇ ਉੱਥੇ ਅਸੀਂ ਰੁਕਣਾ, ਉੱਥੇ ਵਿਸਰਾਮ ਨਾਨਕ ਤੇ। ਜਦੋਂ ਵੀ ਬਾਣੀ ਦੇ ਵਿੱਚ ਆਵੇ ਮੁਕਤਾ ਨਾਨਕ ਕੱਕਾ, ਤੇ ਉੱਥੇ ਰੁਕਣਾ ਜ਼ਰੂਰ। ਜੇ ਕਹੋ ਨਾਨਕ ਆਵੇ, ਨਾਨਕ ਦਾਸ ਆਵੇ, ਤੇ ਉੱਥੇ ਰੁਕਣਾ। ਠੀਕ ਹੈ ਜੀ। ਤੇ ਇਸ ਕਰਕੇ ਇਹ ਸੰਬੋਧਨ ਹੈ ਲਫ਼ਜ਼, ਤੇ ਇੱਥੇ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹਨਾਂ ਬਾਰੇ ਸਮਝ ਹੋਣੀ ਚਾਹੀਦੀ ਆ ਕਿ ਪਰਮਾਤਮਾ ਦਾ ਜਿਹੜਾ ਨਾਮ ਆ, ਉਹ ਸੱਚ ਹੈ। ਸੱਚ, ਸੱਚ ਦਾ ਭਾਵ ਹੋਂਦ ਵਾਲਾ, ਤੇ ਆਦਿ ਦਾ ਭਾਵ ਹੈ ਮੁੱਢ, ਤੇ ਪਰਮਾਤਮਾ ਸੰਸਾਰ ਤੋਂ ਪਹਿਲਾਂ ਵੀ, ਸੰਸਾਰ ਦਾ ਜਦੋਂ ਮੁੱਢ ਬੱਝਾ, ਉਸ ਤੋਂ ਪਹਿਲਾਂ ਵੀ ਪਰਮਾਤਮਾ ਸੀ। ਫਿਰ ਸਮਾਂ ਬਣਿਆ, ਯੁੱਗ ਬਣੇ, ਤੇ ਫਿਰ ਹੁਣ ਹੈ, ਹੁਣ ਵਰਤਮਾਨ, ਹੁਣ ਵੀ ਹੈ ਭੀ ਸੱਚ। ਹੈ ਤੇ ਭੀ ਵੱਖਰਾ ਵੱਖਰਾ ਲਫ਼ਜ਼ ਆ। ਹੈ ਮਤਲਬ ਹੈ ਭੀ, ਹੁਣ ਵੀ ਸੱਚ, ਤੇ ਨਾਨਕ ਹੋਸੀ ਭੀ ਸੱਚ। ਜਦੋਂ ਅਗਲਾ ਸਮਾਂ, ਜਦੋਂ ਸੰਸਾਰ ਨਹੀਂ ਰਹੇਗਾ ਤੇ ਫਿਰ ਵੀ ਉਹਨੇ ਰਹਿਣਾ। ਤੇ ਅੱਗੇ ਅੱਗੇ ਪੌੜੀ ਸ਼ੁਰੂ ਹੁੰਦੀ ਹੈ, ਇਹ ਸ਼ਲੋਕ ਹੈ। ਦੋ ਸ਼ਲੋਕ ਨੇ ਜਪੁਜੀ ਸਾਹਿਬ ਦੇ ਵਿੱਚ। ਨੰਬਰ ਆ ਗਿਆ ਇੱਕ, ਨੋਟ ਕਰੋ, ਆਪਣੇ ਦਿਮਾਗ 'ਚ ਨੋਟ ਕਰੋ। ਨੰਬਰ 1 ਆ ਗਿਆ। ਇਹ ਜਿਹੜਾ ਸ਼ਲੋਕ ਹੈ, ਇਹ ਇੱਕ ਸ਼ਲੋਕ ਹੈ, ਇਸ ਕਰਕੇ ਨੰਬਰ ਪਾਇਆ ਗਿਆ। ਤੁਸੀਂ ਸੁਖਮਨੀ ਸਾਹਿਬ ਵੀ ਪੜ੍ਹਿਆ ਹੋਣਾ, ਉੱਥੇ ਵੀ ਇਹ ਸ਼ਲੋਕ ਆਉਂਦਾ, ਥੋੜ੍ਹਾ ਫਰਕ ਹੈ। ਹਾਂਜੀ, ਇੱਕ ਸ਼ਲੋਕ ਬਾਅਦ ਚ ਆਵੇਗਾ, ਉਹਦਾ ਵੀ ਨੰਬਰ 1 ਹੈ। ਅੱਗੇ ਪੌੜੀਆਂ 38 ਸ਼ੁਰੂ ਹੁੰਦੀਆਂ ਨੇ। ਪਹਿਲੀ ਪੌੜੀ ਦੇ ਵਿੱਚ ਸੋਚੈ, ਇੱਥੇ ਰੁਕਣਾ, ਉੱਤੇ ਵਿਸਰਾਮ ਲੱਗਾ ਹੋਇਆ ਹਰੇ ਰੰਗ ਦਾ। ਹਾਂਜੀ, ਸੋਚੈ, ਬੋਲੋ।
ਸੋਚੈ।
ਸੋਚ ਨਾ ਹੋਵਈ।
ਸੋਚ ਨਾ ਹੋਵਈ।
ਜੇ ਸੋਚੀ।
ਜੇ ਸੋਚੀ।
ਲੱਖ ਵਾਰ।
ਲੱਖ ਵਾਰ।
ਇਹ ਜਿਹੜਾ ਲੱਲਾ ਤੇ ਖੱਖਾ, ਇਹਦਾ ਉਚਾਰਨ ਕੋਈ ਦੱਸੂਗਾ ਤੁਹਾਡੇ ਵਿੱਚੋਂ? ਦੱਸੋ ਉਹਨੂੰ ਕਿਵੇਂ ਉਚਾਰਨਾ, ਕਿਵੇਂ ਉਚਾਰਨਾ ਲੱਲਾ ਤੇ ਖੱਖੇ ਨੂੰ? ਬੋਲ ਕੇ ਦੱਸੋ ਨਾ, ਮੈਂ ਹੁਣੇ ਬੋਲਿਆ।
ਲੱਖ ਵਾਰ।
ਲੱਖ, ਇਹਨੂੰ ਅਧਕ ਲਾਉਣਾ। ਹਾਂਜੀ।
ਲੱਖ।
ਜੇ ਅਧਕ ਨਾ ਲੱਗੇ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਨੇ ਨਾ, ਉਹ ਅਰਥ ਕਰਨ ਵਾਸਤੇ ਲਾਉਣੀਆਂ ਪੈਂਦੀਆਂ, ਜਿਵੇਂ ਬਿੰਦੀ ਆ, ਅਧਕ ਲਾਉਣਾ ਪੈਂਦਾ। ਜੇ ਇਹਨੂੰ ਉੱਤੇ ਅਧਕ ਨਾ ਲੱਗੇ ਤੇ ਇਹਦੀ ਗਿਣਤੀ ਨਹੀਂ ਆਉਂਦੀ। ਲੱਖ ਵਾਰ, ਲੱਖਾਂ ਵਾਰ। ਇਸ ਕਰਕੇ ਇਹਦਾ ਉਚਾਰਨ ਲੱਖ ਕਰਨਾ। ਸੋਚੇ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ,
ਜੇ ਲਾਏ ਰਹਾ ਲਿਵ ਤਾਰ।
ਭੁੱਖਿਆਂ ਭੁੱਖ ਨਾ ਉਤਰੀ,
ਜੇ ਬੰਨਾ ਪੁਰੀਆ ਭਾਰ।
ਅੱਛਾ, ਇਹ ਜਿਹੜਾ ਬੰਨਾ ਲਫ਼ਜ਼ ਆ, ਇਹ ਬੱਬੇ ਉੱਤੇ ਟਿੱਪੀ ਤੇ ਨੰਨਾ, ਤੇ ਇਹਦਾ ਅਰਥ ਬਣਦਾ ਬੰਨਾ। ਬੰਨੇ ਨੂੰ ਸਮਝਦੇ ਹੋ?
ਹਾਂਜੀ।
ਪੈਲੀਆਂ ਦੇ ਵਿੱਚ ਜਿਹੜੀ ਵੱਟ ਹੁੰਦੀ ਉਹਨੂੰ ਬੰਨਾ ਕਿਹਾ ਜਾਂਦਾ। ਠੀਕ ਆ। ਇੱਕ ਹੁੰਦਾ ਜਿਵੇਂ ਕੋਈ ਵਿਆਹੁਣ ਆਇਆ ਹੋਏ ਲਾੜਾ ਤਾਂ ਉਹਨੂੰ ਵੀ ਬੰਨਾ ਕਹਿੰਦੇ ਆ। ਠੀਕ ਆ। ਤੇ ਇਸ ਕਰਕੇ ਇੱਥੇ ਇਹਦਾ ਉਚਾਰਨ ਕਰਨਾ ਅਸੀਂ ਬੰਨਾ। ਸਮਝ ਗਏ? ਬੰਨਾ ਦਾ ਭਾਵ ਕਿਸੇ ਚੀਜ਼ ਨੂੰ ਬੰਨਣਾ। ਧਿਆਨ ਰੱਖੋ, ਜ਼ਿਆਦਾ ਪੜ੍ਹਨ ਦੀ ਲੋੜ ਨਹੀਂ। ਕਿਸੇ ਚੀਜ਼ ਨੂੰ ਬੰਨਣਾ, ਜਿਵੇਂ ਕਿਸੇ ਨੂੰ ਬੰਨਣਾ, ਕਿਸੇ ਮਨੁੱਖ ਨੂੰ ਬੰਨਣਾ, ਕਿਸੇ ਲੱਕੜੀ ਨੂੰ ਬੰਨਣਾ ਘੁੱਟ ਕੇ ਰੱਸੀਆਂ ਨਾਲ। ਹਾਂਜੀ। ਤੇ ਇਹਦਾ ਪੈਰੀਂ ਹਾਹਾ ਲੱਗਦਾ ਅੱਧਾ। ਇਹਦਾ ਉਚਾਰਨ ਕਰਨਾ ਬੰਨਾ। ਪੁਰੀਆਂ ਭਾਰ। ਹਾਂਜੀ, ਭੁੱਖਿਆਂ, ਭੁੱਖ ਨਾ ਉਤਰੀ।
ਜੇ ਬੰਨਿਆ ਪੁਰੀਆ ਭਾਰ।
ਪੁਰੀਆਂ, ਬਿੰਦੀ ਲੱਗਣੀ ਉੱਤੇ ਬਹੁ ਵਚਨ ਵਾਸਤੇ। ਪੁਰੀ ਇੱਕ ਵਚਨ ਆ, ਧਿਆਨ ਦਿਓ। ਪੜ੍ਹਾਈ, ਤੁਸੀਂ ਪੜ੍ਹੇ ਲਿਖੇ ਜਿਹੜੇ ਵੱਡੇ ਹੋ, ਧਿਆਨ ਦਿਓ, ਪੁਰੀ ਇੱਕ ਵਚਨ ਆ। ਐੜੇ ਦੇ ਨਾਲ ਜਦੋਂ ਬਿੰਦੀ ਲੱਗਦੀ ਆ ਤੇ ਬਹੁ ਵਚਨ ਬਣ ਜਾਂਦਾ। ਠੀਕ ਆ। ਤੇ ਜਿਹੜਾ ਬੰਨਾ ਪੁਰੀਆਂ ਭਾਰ, ਅੱਗੇ ਸਹਸ ਸਿਆਣਪਾਂ ਲੱਖ ਹੋਏ,
ਤਾਂ ਇੱਕ ਨ ਚੱਲੈ ਨਾਲ।
ਕਿਵ ਸਚਿਆਰਾ ਹੋਈਐ,
ਕਿਵ ਕੂੜੈ ਤੁਟੈ ਭਾਰ।
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਇੱਥੇ ਨੋਟ ਕੀਤਾ, ਹੁਕਮ ਰਜਾਈ ਚੱਲਣਾ ਤੇ ਅੱਗੇ ਫਿਰ ਹਰਿਆ ਰੰਗ ਦਾ ਨਾਨਕ ਦਾ ਲਫ਼ਜ਼ ਕਿਉਂ ਆ ਗਿਆ? ਇਹ ਚੱਲਣਾ ਤੇ ਵੀ ਰੁਕਣਾ ਤੇ ਨਾਨਕ ਤੇ ਵੀ ਰੁਕਣਾ। ਠੀਕ ਆ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸਮਝ ਆ ਗਈ ਨਾ? ਹਾਂ, ਹੁਕਮੀ ਹੋਵਨ ਆਕਾਰ।
ਹੁਕਮ ਨ ਕਿਹਾ ਜਾਈ।
ਅੱਛਾ, ਅੱਛਾ। ਇਹ ਜਿਹੜਾ ਮੈਂ ਆਕਾਰ ਬੋਲਿਆ, ਇਹਨੂੰ ਬੋਲ ਕੇ ਦੱਸੋ। ਬੋਲ ਕੇ।
ਆਕਾਰ।
ਹਾਂ, ਐੜੇ ਨੂੰ ਕੰਨਾ। ਆਕਾਰ।
ਆਕਾਰ।
ਅੱਗੇ ਇੱਕ ਲਫ਼ਜ਼ ਹੁਕਮ ਨਾ, ਅੱਗੇ ਕੀ ਆ?
ਹੁਕਮ ਨਾ ਕਿਹਾ ਜਾਈ।
ਹਾਂ, ਹਾਂ।
ਹੁਕਮ
ਆ ਕੁੜੀ, ਬੋਲ, ਕੱਕਾ।
ਕੱਕਾ।
ਹਾਂ, ਇਹਨੂੰ ਇਹ ਬੋਲ ਕੇ ਦੱਸੋ ਇਹ ਲਫ਼ਜ਼।
ਕਹਿਆ।
ਅੱਛਾ, ਕੁੜੀ।
ਕਹਿਆ। ਕਹਿਆ।
ਇੱਕ ਮਿੰਟ, ਨਹੀਂ, ਨਹੀਂ, ਫਿਰ ਬਸ ਹੈ, ਕੋਈ ਗੱਲ ਨਿਕਲੀ ਆ ਨਾ। ਵੇਖੋ, ਅਸਲ ਵਿੱਚ ਕਿਹਾ ਸਿਹਾਰੀ ਲੱਗ ਗਈ ਕੱਕੇ ਨੂੰ, ਠੀਕ ਆ? ਕੱਕਾ, ਹਾਹੇ ਨੂੰ ਸਿਹਾਰੀ, ਐੜੇ ਨੂੰ ਕੰਨਾ। ਕਾ, ਇੱਧਰ ਵੇਖੋ, ਇੱਧਰ। ਕਾ, ਹੇ, ਆ।
ਕਹਿਆ।
ਕਾ ਮੁਕਤਾ। ਹਾਂ, ਚਲੋ, ਮੰਨ ਲਵੋ,